ਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਕੜੀ, ਕੜੀ ਪਕੌੜਾ। ਤੇ ਮੈਂ ਦਹੀਂ ਦੀ ਬਣਾਉਣ ਲੱਗੀ ਹਾਂ ਕੜੀ, ਤੇ ਦਹੀਂ ਦੇ ਵਿੱਚ ਮੈਂ ਵੇਸਣ ਪਾਤਾ ਆ ਤੇ ਇਹਨੂੰ ਇਸ ਮਿਕਸੀ ਨਾਲ ਚੰਗੀ ਤਰ੍ਹਾਂ ਹਿਲਾ ਲਿਆ ਵਾ ਤੇ ਇਹਨੂੰ ਨਾ ਪਤਲਾ ਕਰਤਾ ਤਾਂ ਜੋ ਦਹੀਂ ਦੀਆਂ ਫੁੱਟੀਆਂ ਜਿਹੜੀਆਂ ਮਰ ਜਾਣ। ਤੇ ਇੱਧਰ ਮੈਂ ਪਿਆਜ਼, ਲਸਣ, ਅਦਰਕ ਸਾਰਾ ਪੀਸ ਲਿਆ ਏ, ਤੇ ਇੱਧਰ ਮੇਥਰੇ, ਜੀਰਾ, ਜਵੈਣ ਤੇ ਇੱਧਰ ਤੇਜ ਪੱਤਾ। ਤੇ ਇੱਧਰ ਤੇਲ ਗਰਮ ਹੋ ਗਿਆ ਏ, ਧੂੰਆਂ ਹੀ ਨਿਕਲ ਗਿਆ ਤੇਲ ਚੋਂ। ਤੇ ਚਲੋ ਜੀ, ਬਹੁਤ ਜ਼ਿਆਦਾ ਖਿਲਾਰੇ ਪਏ ਨੇ ਤੇ ਮੈਂ ਸ਼ਾਮ ਦੇ ਸਾਢੇ ਛੇ ਹੋ ਗਏ ਆ, ਸੱਤ ਵੱਜ ਚੱਲੇ ਅੱਵਲ ਤਾਂ, ਕਿਉਂਕਿ ਮੈਂ ਦੁਕਾਨ 'ਤੇ ਬੈਠੀ ਸੀ, ਬਹੁਤ ਟਾਈਮ ਹੋ ਗਿਆ ਮੈਨੂੰ ਤੇ ਮੈਂ ਲੇਟ ਹੋ ਗਈ ਅੱਜ। ਤੇ ਇੱਧਰ ਭਾਂਡਿਆਂ ਭੂੰਡਿਆਂ ਦਾ ਖੂਬ ਖਿਲਾਰਾ ਪਿਆ, ਹੋਦੀ ਭਰੀ ਪਈ ਆ। ਤੇ ਚਲੋ ਜੀ, ਮੈਂ ਕਰਦੀ ਹਾਂ ਕੰਮ ਤੇ ਕੜੀ ਨੂੰ ਲਾ ਲਾ ਤੜਕਾ। ਤੇ ਇੱਧਰ ਮਟਰ ਮੁਟਰ ਵੀ ਪਏ ਆ ਕੱਢਣ ਵਾਲੇ। ਇਹ ਸਾਰਾ ਮੈਂ ਕੰਮ ਰਸੋਈ 'ਚ ਇੱਕ ਘੰਟਾ ਲੱਗ ਜਾਣਾ। ਚਲੋ ਜੀ, ਮੈਂ ਕਰਦੀ ਹਾਂ ਤੁਹਾਡੇ ਅੱਗੇ ਰੈਸਪੀ ਸ਼ੇਅਰ। ਤੇ ਹੁਣ ਮੈਂ ਪਾ ਦਾਂ ਇਹਦੇ ਵਿੱਚ। ਮੈਂ ਇਹਦੇ ਵਿੱਚ ਤੇਜ਼ ਪੱਤਾ, ਜੀਰਾ, ਜਵੈਣ, ਮੇਥਰੇ ਤੇ ਪਿਆਜ਼, ਲਸਣ ਸਭ ਕੁਝ ਪਾਤਾ ਏ। ਤੇ ਹੁਣ ਜਿੰਨਾ ਟਾਈਮ ਬਰਾਊਨ ਨਹੀਂ ਹੋਊਗਾ, ਪਿਆਜ਼ ਬਰਾਊਨ ਨਹੀਂ ਹੋਣਗੇ, ਤੇ ਓਨਾ ਟਾਈਮ ਆਪਾਂ ਆ ਜਿਹੜਾ ਘੋਲ ਆ ਵੇਸਣ ਦਾ, ਉਹਦੇ ਵਿੱਚ ਨਹੀਂ ਪਾਵਾਂਗੇ। ਓਨਾ ਟਾਈਮ ਆਪਾਂ ਇਹਨੂੰ ਬਰਾਊਨ ਕਰ ਲੈਣਾ ਆ ਤੇ ਫਿਰ ਆਪਾਂ ਉਸ ਤੋਂ ਬਾਅਦ ਇਹ ਘੋਲ ਪਾਵਾਂਗੇ। ਆਪਾਂ ਬਣਾਉਣ ਲੱਗੇ ਕੁੱਕਰ 'ਚ ਕੜੀ ਤੇ ਬਾਅਦ 'ਚ ਪਕੌੜੇ ਪਾਵਾਂਗੇ, ਪਕੌੜੇ ਹੈਗੇ ਆ। ਇਹਦੇ ਵਿੱਚ ਪੰਜ ਛੇ ਮਿਰਚਾਂ ਪਾ ਲਾਂਗੇ, ਚਾਹੇ ਤੁਸੀਂ ਕੱਟ ਸਕਦੇ ਹੋ, ਮੈਂ ਪੀਸ ਕੇ ਪਾ ਦੇਣੀਆਂ ਵਿੱਚ, ਤੁਸੀਂ ਕੱਟ ਵੀ ਸਕਦੇ ਹੋ। ਇਹ ਇੰਨੀਆਂ ਮਿਰਚਾਂ ਕੌੜੀਆਂ ਨਹੀਂ ਹੈਗੀਆਂ, ਸ਼ਾਇਦ ਹੋਰ ਪੈ ਜਾਣ। ਹਾਂਜੀ, ਪਿਆਜ਼ ਸਾਰਾ ਕੁਝ ਮਤਲਬ ਕਿ ਮਸਾਲਾ ਹੋ ਗਿਆ ਸੀ ਬਰਾਊਨ, ਤੇ ਉਸ ਤੋਂ ਬਾਅਦ ਮੈਂ ਸਾਰਾ ਜੋ ਵੀ ਦਹੀਂ ਤੇ ਵੇਸਣ, ਲੱਸੀ ਕਹਿ ਲਓ, ਉਹਨੂੰ ਵਿੱਚ ਮੈਂ ਪਾਤਾ ਆ। ਤੇ ਹੁਣ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਇਹ ਹੁਣ ਰਿੱਝੂਗੀ ਤੇ ਫਿਰ ਕੜੀ ਬਣੂਗੀ। ਚਲੋ ਜੀ, ਮਿਲਦੇ ਹਾਂ ਜੀ। ਤਦ ਤੱਕ ਤੁਸੀਂ ਮੇਰੀ ਵੀਡੀਓ ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you. ਲਓ ਜੀ, ਸਾਡੀ ਕੜੀ ਬਣ ਕੇ ਤਿਆਰ ਆ, ਕੜੀ ਪਕੌੜਾ, ਜੋ ਕਿ ਬਹੁਤ ਹੀ ਵਧੀਆ ਬਣੀ ਆ। ਬਿਲਕੁਲ ਆਸਾਨ ਤਰੀਕੇ ਨਾਲ ਕੜੀ ਬਣਾਓ, ਖਾਓ, ਇੰਜੋਏ ਕਰੋ। Thank you ਜੀ। ਲਓ ਜੀ, ਸਾਡੀ ਕੜੀ ਬਣ ਕੇ ਤਿਆਰ ਆ, ਕੜੀ ਪਕੌੜਾ, ਜੋ ਕਿ ਬਹੁਤ ਹੀ ਵਧੀਆ ਬਣੀ ਆ। ਬਿਲਕੁਲ ਆਸਾਨ ਤਰੀਕੇ ਨਾਲ ਕੜੀ ਬਣਾਓ, ਖਾਓ, ਇੰਜੋਏ ਕਰੋ। Thank you ਜੀ।